ਕਮਲਜੀਤ ਕੌਰ, ਕਸ਼ਮੀਰ ਸਿੰਘ।
ਕਿਹੜਾ ਪਿੰਡ, ਥਾਣਾ?
ਬਹੁਤ ਪਰੇਸ਼ਾਨੀ। ਗੁਰਦੇਵ ਸਿੰਘ ਜ਼ਿਆਦਾ ਦੂਰ ਨੀਵਾਂ ਥੈਂ ਆ, ਅਸੀਂ ਕਾਨੂੰਨੀ ਤੌਰ ਤੇ ਲਿਆ, ਛੇਆਂ ਭਰਾਵਾਂ ਦਾ ਆ, ਦੋ ਕਨਾਲੀ ਜਗ੍ਹਾ। ਅਸੀਂ ਆਪਣਾ ਥੈਂ ਲੈਣਾ ਆ। ਮੁੱਲ ਤਾਂ ਜੀ ਬਹੁਤ ਟਾਈਮ ਦਾ ਲਿਆ ਸੀ ਮੇਰੇ ਘਰ ਵਾਲੇ ਦੇ, ਹੁਣ ਮੈਂ ਆਪਣੇ ਬੱਚਿਆਂ ਦੇ ਨਾਂ ਕਰਾਇਆ। ਧੱਕਾਸ਼ਾਹੀ ਹੁੰਦੀ ਸਾਡੇ।
ਆਓ।
ਗੁਰਦੇਵ ਸਿੰਘ ਕਹਿੰਦੇ ਅਸੀਂ ਨਹੀਂ ਇੱਥੇ ਬਣਾਉਣ ਦੇਣਾ, ਸਾਨੂੰ ਧਮਕੀਆਂ ਦਿੰਦੇ ਆ। ਇੱਕ ਮੁੰਡਾ ਉਹਦਾ ਛੋਟਾ ਚਰਨਜੀਤ ਗਿੰਦਾ ਹੈ, ਕਹਿੰਦੇ ਜੋ ਕਰਨਾ ਕਰ ਲਓ, ਅਸੀਂ ਤੁਹਾਡਾ ਢਾਉਣਾ ਹੀ ਢਾਉਣਾ। ਸਾਡੇ ਬੂਟੇ ਵੀ ਪੱਟ ਦਿੱਤੇ ਜੀ, ਸਾਡੇ ਪਿੱਲਰ ਪੱਟ ਦਿੱਤੇ। ਕੱਲ੍ਹ ਉਹਨਾਂ ਨੇ ਸਾਡਾ ਕੋਠਾ ਢਾਹ ਕੀਤੀ ਆ ਜੀ ਮਾਲਪੁਰ, ਸਾਡੀ ਸੁਣਾਈ ਇੱਥੇ ਦੇ ਮਾਲਪੁਰ ਵਾਲੇ ਸਾਡੀ ਫੋਨ ਹੀ ਨਹੀਂ ਚੱਕਦੇ ਸਾਡਾ।
ਕੀ ਹੈ ਰਿਹਾ?
ਮੇਰਾ ਨਾਮ ਪਰਮਿੰਦਰ ਸਿੰਘ ਹੈ, ਸਨ ਆਫ ਕਸ਼ਮੀਰ ਸਿੰਘ, ਪਿੰਡ ਵਾਸੀ ਮੇਰਾ ਡਿੰਗਰੀਆਂ ਅਤੇ ਥਾਣਾ ਸਾਨੂੰ ਮਾਲਪੁਰ ਲੱਗਦਾ। ਸਾਡੇ ਡੈਡੀ ਉਹਨਾਂ ਦੀ ਛੇ ਭਰਾਵਾਂ ਦੀ ਇੱਕ ਜਗ੍ਹਾ ਹੈ ਪਿੰਡ ਦੇ ਵਿੱਚ, ਦੋ ਕਨਾਲ ਦੀ ਜਗ੍ਹਾ। ਉਹਦੇ ਵਿੱਚ ਜਦੋਂ ਸਾਡਾ ਹਿੱਸਾ ਬਣ ਉਹਦੇ ਵਿੱਚ ਜਿਹੜਾ ਸਾਡਾ ਹਿੱਸਾ ਬਣਦਾ ਛੇ ਕ ਮਰਲੇ ਛੇ ਸਰਸਾਈਆਂ ਬਣਦਾ ਜੀ। ਅਤੇ ਜਗ੍ਹਾ ਜਿਹੜੀ ਹੈਗੀ ਰੋਡ ਦੇ ਉੱਪਰ ਹੈਗੀ ਆ, ਸੋਨੀ ਵਾਲੇ ਰੋਡ ਦੇ ਉੱਪਰ ਹੈਗੀ ਆ, ਠੀਕ ਹੈ ਜੀ। ਉਹਦੇ ਮੁਤਾਬਿਕ ਅਸੀਂ ਆਪਣਾ ਐਪਲੀਕੇਸ਼ਨ ਲਾਈ ਸੀ ਪੰਚਾਇਤ ਦੇ ਵਿੱਚ ਵੀ ਸਾਡਾ ਨਿਪਟਾਇਆ ਨਿਪਟਾਰਾ ਕੀਤਾ ਜਾਵੇ, ਭਰਾਵਾਂ ਨੂੰ ਬੁਲਾਇਆ ਜਾਵੇ, ਸਾਰਿਆਂ ਨੂੰ, ਚਾਚਿਆਂ ਨੂੰ, ਅਤੇ ਇਹਦਾ ਨਿਪਟਾਰਾ ਕੀਤਾ ਜਾਵੇ। ਉਹ ਤੋਂ ਬਾਅਦ ਜੀ ਉਹਨੇ ਸਾਰੇ ਭਰਾਵਾਂ ਨਾਲ ਗੱਲਬਾਤ ਕੀਤੀ ਮੌਜੂਦਾ ਇਹਨਾਂ ਨਾਲ, ਅਤੇ ਉਹਦੇ ਵਿੱਚ ਸਾਡੀ ਸਹਿਮਤੀ ਜਿਹੜੀ ਹੈ ਤਿੰਨ ਭਰਾਵਾਂ ਸਹਿਮਤੀ ਹੋ ਗਈ। ਬਾਕੀ ਦੇ ਜਿਹੜੇ ਦੋ ਭਰਾ ਸੀ ਉਹ ਇਹ ਕਹਿੰਦੇ ਸੀਗੇ ਮਹਿੰਦਰ ਸਿੰਘ ਜੀ ਦੇਣਗੇ ਜਗ੍ਹਾ ਤੁਹਾਨੂੰ, ਜਾਣੀ ਉਹ ਮੋਹਤਬਾਰ ਨੇ, ਉਹ ਦੇਣਗੇ ਜਗ੍ਹਾ। ਮਹਿੰਦਰ ਸਿੰਘ ਜਾ ਕੇ ਉੱਥੇ ਪੰਚਾਇਤ ਦੇ ਵਿੱਚ ਲਿਖ ਕੇ ਆ ਗਏ ਸੀ ਵੀ ਸਾਨੂੰ ਜਿਹੜੀ ਤੁਹਾਡੀ ਜਗ੍ਹਾ ਆ ਉਹ ਬੁਗਰਾ ਰੋਡ ਵੱਲ ਲੈ ਲਓ ਤੁਸੀਂ। ਅਸੀਂ ਉਹ ਜਗ੍ਹਾ ਆਪਣੀ ਆਪਣਾ ਲੈ ਲਈ। ਲੈਣ ਤੋਂ ਬਾਅਦ ਪਿੱਲਰ ਲਾਤੇ, ਸੇਮ ਡੇ ਦੇ ਵਿੱਚ ਮੈਂ ਆਪਣਾ ਬੂਟੇ ਵੀ ਲਾਤੇ ਉੱਥੇ। ਜਿਹੜੇ ਮੈਂ ਬੂਟੇ ਲਏ ਸੀ ਉਹ ਮੈਂ ਆਪਣਾ ਕੀ ਕਹਿੰਦੇ ਨੇ ਪੇਪਰ ਮਿਲ ਤੋਂ ਲਏ ਨੇ, ਉਹਦਾ ਬਿੱਲ ਵੀ ਮੇਰੇ ਕੋਲ ਹੈਗਾ ਜੀ, ਠੀਕ ਹੈ ਜੀ। ਉਹ ਲੈਣ ਤੋਂ ਬਾਅਦ ਫਿਰ ਮੈਂ ਵੀਡੀਓ ਬਣਾ ਕੇ ਸਾਰਿਆਂ ਨੂੰ, ਚਾਚਿਆਂ ਨੂੰ, ਪੰਚਾਇਤ ਨੂੰ ਵੀਡੀਓ ਭੇਜੀ ਵੀ ਮੈਂ ਆਪਣੀ ਜਗ੍ਹਾ ਲੈ ਲਈ। ਉਹ ਤੋਂ ਬਾਅਦ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਯਾਨੀ ਕੋਈ ਗੱਲਬਾਤ ਹੋਈ ਨਹੀਂ, ਚਲੋ ਠੀਕ ਹੈ ਜੀ, ਠੀਕ ਹੈ। ਅਤੇ ਫਿਰ ਵਿਦਨ ਟਾਈਮ ਦੇ ਵਿੱਚ ਅਸੀਂ ਪੰਜ ਸੱਤ ਦਿਨ ਬਾਅਦ ਅਤੇ ਕੋਠਾ ਪਾਉਣ ਦੀ ਕੋਸ਼ਿਸ਼ ਕੀਤੀ ਵੀ ਕੋਠਾ ਪਾ ਲਈਏ, ਅਤੇ ਸਾਡਾ ਜਿਹੜਾ ਉਹਦੇ ਨਾਲ ਨਾਲ ਕੋਠਾ ਜਦੋਂ ਅਸੀਂ ਬਣਾਇਆ ਤਾਂ ਸਾਡਾ ਜਿਹੜਾ ਗੁਰਦੇਵ ਸਿੰਘ ਪਟਵਾਰੀ ਆ ਉਹ ਸੈਕਿੰਡ ਨੰਬਰ ਦੇ, ਜਾਣੀ ਡੈਡੀ ਤੋਂ ਛੋਟੇ ਨੇ।
ਜੀ। ਜੀ।
ਛੋਟੇ ਹੋਣ ਦੇ ਮੁਤਾਬਕ ਉਹਨਾਂ ਦੀ ਜਿਹੜੀ ਜਗ੍ਹਾ ਉਹ ਸਾਡੀ ਸੈਕਿੰਡ ਬਣਦੀ ਹੈ ਜੀ, ਸਾਡੇ ਤੋਂ ਥੱਲੇ। ਇੱਕ ਅਸੀਂ ਉੱਪਰ ਹੋ ਗਏ, ਉਹ ਥੱਲੇ। ਹੁਣ ਆਪਣੇ ਉਹ ਸੇਮ ਡੇ ਦੇ ਵਿੱਚ ਆਪਣੀ ਨੀਂਹ ਪਾਈ ਆ ਜਿੱਥੇ ਉਹਦੀ ਜਗ੍ਹਾ ਬਣਦੀ ਸੀ, ਅਸੀਂ ਕੋਠਾ ਪਾਇਆ। ਸਾਰੇ ਅਸੀਂ ਉੱਥੇ ਸੀਗੇ, ਚਰਨਜੀਤ ਵੀ ਉੱਥੇ ਸੀਗਾ, ਪਟਵਾਰੀ ਵੀ ਉੱਥੇ ਸੀਗਾ, ਉਹਦੀ ਫੈਮਿਲੀ, ਸਾਡੀ ਫੈਮਿਲੀ, ਅਸੀਂ ਆਪਣਾ ਘਰ ਬਣਾ ਘਰ ਬਣਾ ਲਿਆ, ਕੋਠਾ ਬਣਾ। ਅਤੇ ਹੁਣ ਕੀ ਹੋਇਆ, ਕੱਲ੍ਹ ਦੀ ਡੇਟ ਦੇ ਵਿੱਚ ਕੀ ਹੋਇਆ, ਦੁਪਹਿਰ ਦਾ ਟਾਈਮ ਸੀਗਾ, ਇਹ ਇਹਨੇ ਟਰੈਕਟਰ ਬੁਲਾਇਆ, ਨਾਮਲੇ ਪਿੰਡ ਦਾ ਮੁੰਡਾ ਹੈਗਾ ਲਖਵਿੰਦਰ ਸਿੰਘ, ਮੈਸੀ ਟਰੈਕਟਰ। ਉਹ ਮੈਸੀ ਟਰੈਕਟਰ ਦੇ ਨਾਲ ਇਹ ਕੋਠਾ ਤੋ ਤੋੜ ਦਿੱਤਾ ਜਾਂ ਸਾਨੂੰ ਕਾ ਬਣਾ ਲਏ, ਦਰਵਾਜ਼ਾ ਲਾਤਾ ਜੀ ਅਤੇ ਆਪਣਾ ਕੀ ਕਹਿੰਦੇ ਨੇ ਗੇਟ ਲਾਤਾ ਸੀ, ਛੱਤ ਪਾਤੀ, ਉਹਦਾ ਬਿੱਲ ਵੀ ਮੇਰੇ ਕੋਲ ਹੈਗਾ ਜੀ ਸਾਰਾ, ਜੋ ਵੀ ਉਹ ਮਟੀਰੀਅਲ ਲਾਇਆ।
ਅੱਛਾ ਜੀ। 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 ਜੀ, ਇਹ ਨਹੀਂ ਤੋੜ ਦਿੱਤਾ। ਫਿਰ ਉਹ ਤੋਂ ਬਾਅਦ ਆਪਾਂ ਪੁਲਿਸ ਕੰਪਲੇਂਟ ਕੀਤੀ?
ਹਾਂਜੀ, ਕੱਲ੍ਹ ਕੋ ਪੁਲਿਸ ਵਾਲਿਆਂ ਕੋ ਆਏ ਤੇ ਉਹਨੇ ਅੱਜ ਦਾ ਟਾਈਮ ਦਿੱਤਾ ਸੀਗਾ ਅਤੇ ਉਹ ਧੱਕੇਸ਼ਾਹੀ ਹੋ ਰਹੀ ਹੈ ਜੀ, ਨਾ ਸਾਡੀ ਪੁ- ਪੁਲਿਸ ਸੁਣਦੀ ਆ। ਕੱਲ੍ਹ ਵੀ ਇੱਕ ਸੌ ਇਕਿਆਸੀ ਨੰਬਰ 'ਤੇ ਫੋਨ ਮਾਰਿਆ, ਇੱਕ ਸੌ ਬਾਰਾਂ ਨੰਬਰ 'ਤੇ ਫੋਨ ਮਾਰਿਆ, ਅਸੀਂ ਆਉਂਦੇ ਹਾਂ ਪਰ ਸਾ ਅਸੀਂ ਇਹ ਨਿਆਂ ਕੀਤਾ ਜਾਵੇ ਜੀ, ਜੋ ਇਹਦੇ ਖਿਲਾਫ ਕਾਰਵਾਈ ਬਣਦੀ ਆ ਉਹ ਕੀਤੀ ਜਾਵੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਸਰਪੰਚ ਮਜਾਰਾ ਡਿੰਗਰੀਆਂ। ਮੇਰੇ ਕੋਲ ਇੱਕ ਐਪਲੀਕੇਸ਼ਨ ਆਈ ਸੀ ਕਮਲਜੀਤ ਕੌਰ ਦੀ। ਉਹ ਕਹਿੰਦੀ ਮੇਰੇ ਘਰ ਦਾ ਮੇਰਾ ਬਣਦਾ ਹਿੱਸਾ ਦਵਾਇਆ ਜਾਵੇ, ਅਤੇ ਉਸ ਐਪਲੀਕੇਸ਼ਨ ਦੇ ਅਕੋਰਡਿੰਗ ਮੈਂ ਮਹਿੰਦਰ ਸਿੰਘ ਨੂੰ ਫੋਨ ਕੀਤਾ ਸੀ। ਉਹ ਕਹਿੰਦੇ ਕੋਈ ਨਹੀਂ, ਦੇ ਦਿੰਦੇ ਹਾਂ, ਜਿੱਧਰੋਂ ਜੇ ਉਹਨਾਂ ਦਾ ਫਰਦ ਦੇ ਵਿੱਚ ਨਾ ਹੈਗਾ ਤਾਂ ਅਸੀਂ ਦੇ ਦਿੰਦੇ ਹਾਂ। ਫਿਰ ਉਸ ਤੋਂ ਬਾਅਦ ਇਹਨਾਂ ਦੇ ਬ੍ਰਦਰ ਗੁਰਦੇਵ ਸਿੰਘ ਨੂੰ ਮੈਂ ਫੋਨ ਕੀਤਾ ਸੀਗਾ। ਉਹ ਕਹਿੰਦੇ ਵੀ ਹਿੱਸਾ ਅਸੀਂ ਨਹੀਂ ਦੇਣਾ, ਮਹਿੰਦਰ ਸਿੰਘ ਨੇ ਦੇਣਾ, ਉਹ ਆ ਕੇ ਦੇ ਦੇਵੇ। ਉਸ ਤੋਂ ਬਾਅਦ ਚਰਨਜੀਤ ਸਿੰਘ ਨੂੰ ਫੋਨ ਕੀਤਾ, ਉਹ ਵੀ ਇਹਨਾਂ ਦੇ ਬ੍ਰਦਰ ਆ, ਉਹਨਾਂ ਦੇਰ ਆ ਇਹਨਾਂ ਦੇ ਕਮਲਜੀਤ ਕੌਰ ਦੇ, ਉਹਨਾਂ ਨੂੰ ਫੋਨ ਕੀਤਾ ਬਈ ਆਪਣਾ ਉਹ ਹਿੱਸਾ ਇੱਦਾਂ ਕਰਕੇ ਐਪਲੀਕੇਸ਼ਨ ਆਈ ਆ। ਉਹਨਾਂ ਨੇ ਵੀ ਇਹੀ ਗੱਲ ਕਹੀ ਵੀ ਮਹਿੰਦਰ ਸਿੰਘ ਨੇ ਦੇਣਾ, ਅਸੀਂ ਨਹੀਂ ਦੇਣਾ। ਫੋਨ ਕੀਤਾ ਅਤੇ ਮਹਿੰਦਰ ਸਿੰਘ ਕਹਿੰਦੇ ਬਈ ਇਹ ਕੋਈ ਨਹੀਂ, ਕਹਿੰਦੇ ਬਈ ਉਹਨਾਂ ਨੇ ਲੈ ਲਓ, ਜਿੱਧਰੋਂ ਉਹਨਾਂ ਨੇ ਲੈਣਾ ਲੈ ਲੈਣ। ਅਤੇ ਫਿਰ ਮੈਂ ਇਹਨਾਂ ਨੂੰ ਦੱਸਿਆ ਜਿਨ੍ਹਾਂ ਦੇ ਕੋਲੋਂ ਪਹਿਲਾਂ ਉਹਨਾਂ ਨੇ ਮੈਨੂੰ ਫੋਨ 'ਤੇ ਇਹ ਗੱਲ ਕਹੀ ਸੀ।
ਲਿਖਤੀ ਦਿੱਤਾ ਕਿ ਮੂੰਹ ਮੂੰਹ ਜ਼ਬਾਨੀ ਦਿੱਤਾ?
ਲਿਖਤੀ ਦਿੱਤਾ ਜੀ, ਲਿਖ ਲਿਖਤੀ ਦਿੱਤਾ ਉਹਨਾਂ ਨੇ।
ਹਾਂ, ਅੱਛਾ, ਫਿਰ ਕੀ ਹੋਇਆ ਜੀ?
ਫਿਰ ਫਿਰ ਇਹ ਇਹਨਾਂ ਨੇ ਲਿਖਤੀ ਦੇ ਦੇ ਗਏ ਵੀ ਬੁਗਰੇ ਵਾਲੀ ਸਾਈਡ ਤੋਂ ਇਹਨਾਂ ਨੂੰ ਦੇ ਦਿਓ ਜਿੰਨਾ ਇਹਨਾਂ ਦਾ ਹਿੱਸਾ ਬਣਦਾ ਆ, ਅਤੇ ਇਹ ਦੇ ਗਏ। ਅਤੇ ਬਸ ਫਿਰ ਉਸ ਤੋਂ ਬਾਅਦ ਜੇ ਇਹਨਾਂ ਨੇ ਚਰਨੀ ਇਹਨਾਂ ਨੇ ਆਪਣਾ ਕਬਜ਼ਾ ਕਰ ਲਿਆ ਆਪਣਾ, ਇਹਨਾਂ ਨੇ ਉੱਥੇ ਪਿੱਲਰ ਲਾ ਲਿਆ। ਉਹ ਦੇਖੋ ਜੀ, ਜੇ ਇਹਨਾਂ ਨੂੰ ਕੋਈ ਇਤਰਾਜ਼ ਸੀਗਾ ਭਰਾਵਾਂ ਨੂੰ, ਗੁਰਦੇਵ ਸਿੰਘ ਨੂੰ ਜਾਂ ਚਰਨਜੀਤ ਸਿੰਘ ਨੂੰ, ਇਹ ਮੇਰੇ ਕੋਲ ਐਪਲੀਕੇਸ਼ਨ ਲੈ ਕੇ ਆਉਂਦੇ ਹੈ ਨਾ ਬਈ ਆਹ ਸਰਪੰਚ ਸਾਹਿਬ ਉਹਨਾਂ ਨੇ ਇਹ ਅਸੀਂ ਇਸ ਅਸੀਂ ਲੈਣਾ ਸੀਗਾ ਜਾਂ ਇਹਨਾਂ ਨੇ ਨਜਾਇਜ਼ ਕਬਜ਼ਾ ਕਰ ਲਿਆ ਜਾਂ ਕੁਛ ਵੀ ਆ। ਇਹਨਾਂ ਨੇ ਮੈਨੂੰ ਕੋਈ ਐਪਲੀਕੇਸ਼ਨ ਨਹੀਂ ਦਿੱਤੀ। ਇਹਨਾਂ ਨੇ ਫਿਰ ਮੈਨੂੰ ਮੇਰੇ ਕੋਲ ਇਹ ਸ਼ਾਮੀ ਆਇਆ ਸੀਗਾ ਮੁੰਡਾ ਕਮਲਜੀਤ ਕਮਲਜੀਤ ਕੌਰ ਦਾ ਬੇਟਾ ਆਇਆ ਸੀ ਮੇਰੇ ਕੋਲ ਵੀ ਸਰਪੰਚ ਸਾਹਿਬ ਇੱਦਾਂ ਕਰਕੇ ਉਹਨਾਂ ਨੇ ਮੇਰਾ ਕਮਰਾ ਬਣਾਇਆ ਉੱਥੇ ਢਾਹ ਦਿੱਤਾ।
ਇਹ ਕੌਣ ਜੀ?
ਫਿਰ ਮੈਂ ਕਿਹਾ ਦੇਖ ਲਓ ਤੁਸੀਂ ਕੀ ਕਰਨਾ ਚਾਹੁੰਦੇ ਆ।
ਫਿਰ ਤੁਸੀਂ ਦੂਜੀ ਪਾਰਟੀ ਨੂੰ ਬੁਲਾਇਆ?
ਨਹੀਂ, ਮੈਂ ਦੂਜੀ ਪਾਰਟੀ ਨਹੀਂ ਨਹੀਂ, ਮੂੰਹ ਜ਼ਬਾਨੀ ਸੀ ਜੀ।
ਤੁਹਾਨੂੰ ਉਹਨਾਂ ਲਿਖ ਕੇ ਦਿੱਤਾ ਕਿ ਮੂੰਹ ਜ਼ਬਾਨੀ ਕਿਹਾ?
ਕੋਈ ਲਿਖਤੀ, ਜੇ ਲਿਖਤੀ ਦਿੰਦੇ ਫਿਰ ਮੈਂ ਦੂਜੀ ਪਾਰਟੀ ਨੂੰ ਬੁਲਾਉਂਦੀ ਜੀ।
ਓਕੇ,
ਮਹਿੰਦਰ ਸਿੰਘ, ਮੈਂ ਦੇਰ ਲੱਗਦਾ ਉਹਨਾਂ ਦਾ। ਜਾਸਤੀ ਉਹਨਾਂ ਨੇ ਬਹੁਤ ਜ਼ਿਆਦਾ ਕੀਤੀ ਔਰ ਨਾਲ ਜਿਹੜੇ ਹੈਗੇ ਮੈਂ ਨੌ ਤੋਂ ਜਾਣਦਾ ਹੀ, ਮੈਂ ਤਾਂ ਐਨ ਆਰ I ਬੰਦਾ ਬਾਹਰ ਰਹਿੰਦਾ।
ਗੱਲ ਕਰੋ ਜੀ।
ਜਾਂ ਉਹ ਤਿੰਨ ਬੰਦੇ ਆਉਂਦੇ ਹੈਗੇ ਆ, ਉਹੀ ਆ ਕੇ ਜੋ ਵੀ ਗੱਲਬਾਤ ਕਰਦੇ ਆ। ਤਿੰਨ ਬੰਦੇ ਹੈਗੇ ਆ ਬੀ ਐਸ ਪੀ ਦੇ ਤੇ ਉਹਨਾਂ ਦੇ ਸਿਰ ਤੇ ਪੂਰੀ ਗੇਮ ਚੱਲਦੀ ਹੈ। ਚਰਨਜੀਤ ਸਿੰਘ ਹੋਇਆ, ਪਟਵਾਰੀ ਹੋਇਆ ਤੇ ਜੋ ਵੀ ਹੈਗਾ, ਇਹ ਧੱਕਾ ਇੰਨਾ ਕਰਦੇ ਆ ਇਸ ਵੇਲੇ।
ਜੀ।
ਜਿਹੜੀ ਉਹਨਾਂ ਨੇ ਢਾਇਆ ਨਾ, ਬਹੁਤ ਨਜਾਇਜ਼ ਕੀਤੀ ਹੈ, ਪੂਰੀ ਗੁੰਡਾਗਰਦੀ ਪਿੰਡ 'ਚ ਉਹਨਾਂ ਨੇ ਖਿਲਾਰੀ ਹੋਈ ਇਸ ਵੇਲੇ। ਕੰਪਲੇਂਟਾਂ ਵੀ ਪਾਈਆਂ ਹੈ। ਸੱਦਿਆ ਅੱਜ, ਜਿੱਦਾਂ ਅੱਜ ਦੀ ਤਰੀਕ ਸ- ਸੱਦਿਆ ਸੀ ਗਿਆਰਾਂ ਵਜੇ, ਹਾਲੇ ਤੱਕ ਆਏ ਨਹੀਂ ਹੈਗੇ।
ਜੀ।
ਇਨਸਾਫ ਦੀ ਮੰਗ ਕਰਦੇ ਹਾਂ ਅਸੀਂ, ਮੈਂ- ਕਿਉਂਕਿ ਮੇਰਾ ਮੈਂ ਜਿਹੜਾ ਹੈ ਨਾ, ਮੈਂ ਇੱਕ ਗੱਡੀ ਖੜੀ ਕਰਦਾ ਸੀ ਇਕਾਨਵੇਂ ਤੋਂ ਉੱਥੇ ਹਵੇਲੀ ਦੇ ਵਿੱਚ ਮੇਰਾ ਉੱਥੇ ਹਿੱਸਾ ਸੀਗਾ, ਤੇ ਇਹਨਾਂ ਨੇ ਚਰਨਜੀਤ ਤੇ ਉਹਦੇ ਮੁੰਡੇ ਨੇ ਤਾਂ ਰਲ ਕੇ ਨਾ ਉਹਦੇ ਜਿੰਦੇ ਵੱਢ ਕੇ ਤਾਂ ਆਪਣੀ ਗੱਡੀ ਅੰਦਰ ਧੱਕੇ ਨਾਲ ਲਾ ਫੋਟੋ ਕੀਤੀ ਆ। ਮੇਰੇ ਕੋਲ ਪੁਲਿਸ ਰਿਪੋਰਟ ਦੇਖ ਲਓ।
ਅੱਛਾ ਜੀ।
ਤੇ ਆ ਸਰਪੰਚ ਸਾਹਿਬ ਨੇ ਵੈਰੀਫਾਈ ਕੀਤਾ ਹੈਗਾ ਵੀ ਇਹਨਾਂ ਦੇ ਕੋਲ ਸੀਗਾ ਇਹ।
ਜੀ।
ਠੀਕ ਆ ਨਹੀਂ? ਕਿਉਂਕਿ ਇਸ ਵੇਲੇ ਪਿੰਡ 'ਚ ਪੂਰੀ ਉਹਨੇ ਗਦਰ ਮਚਾਇਆ ਪਿਆ ਇਹਨਾਂ ਨੇ। ਇਹ ਜਿਹੜਾ ਮਸਲਾ ਹੈ ਨਾ, ਇਹ ਸਾਡੇ ਪਿੰਡ ਦੇ ਮਿਆਰਾ ਡਿੰਗਰੀਆਂ ਦਾ ਆ, ਜਿਹੜੇ ਭੜਕਾਉਂਦੇ ਆ, ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਇੱਕ ਸਾਡੇ ਕੋਲ ਅੱਜ ਅਰਲੀ ਮਾਰਨਿੰਗ ਜਿਹੜੀ ਹੈ ਕਮਲਜੀਤ ਕੌਰ ਵੱਲੋਂ ਇੱਕ ਕੰਪਲੇਂਟ ਮੌਸੂਲ ਹੋਈ ਹੈ ਕਿ ਚਰਨਜੀਤ ਨੇ ਜਿਹੜਾ ਆ ਸਾਡੇ ਘਰ 'ਚ ਭੰਨ ਤੋੜ ਕੀਤੀ ਹੈ। ਇਹਦੇ ਸੰਬੰਧ ਵਿੱਚ ਜਿਹੜਾ ਆ ਦੋਵਾਂ ਪਾਰਟੀਆਂ ਨੂੰ ਅੱਜ ਅਸੀਂ ਬੁਲਾਇਆ ਚਾਰ ਵਜੇ, ਇਹ ਦੇਖਦੇ ਹਾਂ ਕਿ ਜਿਹੜਾ ਇਹ ਕਹਿ ਰਹੇ ਆ ਆਪਣਾ ਲੜਾਈ ਝਗੜੇ ਦਾ, ਇਹ ਅਸੀਂ ਇਹ ਵੈਰੀਫਾਈ ਕਰ ਰਹੇ ਹਾਂ। ਜੋ ਤੱਥ ਸਾਹਮਣੇ ਆਉਣਗੇ, ਕਾਨੂੰਨ ਮੁਤਾਬਿਕ ਜਿਹੜੀ ਕਾਰਵਾਈ ਕੀਤੀ ਜਾਵੇਗੀ।
Thank you sir, okay.
Sir, ਮੈਂ ਇਹੀ ਕਹਿਣਾ ਚਾਹੁੰਦਾ ਵੀ ਜੋ ਵੀ ਹੈ ਇਹ ਝੂਠ ਬੋਲਦੇ ਆ। ਉੱਥੇ ਕੋਈ ਕਿਸੇ ਦਾ ਕਬਜ਼ਾ ਨਹੀਂ ਸੀਗਾ। ਇਹ ਜਿਹੜਾ ਦੋਨਾਂ ਦਾ ਹਿੱਸਾ, ਇੱਕ ਪ੍ਰੇਮ ਸਿੰਘ ਤੇ ਇੱਕ ਕਸ਼ਮੀਰ ਸਿੰਘ ਨੇ ਅੱਜ ਤੋਂ ਵੀਹ ਸਾਲ ਪਹਿਲਾਂ ਇਹ ਮਹਿੰਦਰ ਸਿੰਘ ਨੂੰ ਦੋਨਾਂ ਹਿੱਸੇ ਲਿਖ ਕੇ ਦੇ ਦਿੱਤੇ ਸੀ। ਉਹ ਸਾਡਾ ਸਾਡੇ ਕੋਲ ਰਿਕਾਰਡ ਹੈ ਤੇ ਉਹ ਤਾਂ ਉਹਨੇ ਦੋਨਾਂ ਤਿੰਨੇ ਹਿੱਸੇ ਦੇ ਵਿੱਚ ਆਪਣੇ ਪਾਪਲਰ ਲਾਇਆ ਵਾ। ਹੁਣ ਜਦੋਂ ਕਮਲਜੀਤ ਨੇ ਦਰਖਾਸਤ ਦਿੱਤੀ ਪੰਚਾਇਤ ਦੇ ਵਿੱਚ, ਉਹਨੇ ਕਿਹਾ ਸੀ ਵੀ ਸਾਡੇ ਸਾਰੇ ਭਰਾਵਾਂ ਨੂੰ ਬੁਲਾ ਕੇ ਸਾਡਾ ਫੈਸਲਾ ਕਰਾਇਆ ਜਾਵੇ, ਪਰ ਉਹਨੇ ਸਿਰਫ ਇਕੱਲੇ ਮਹਿੰਦਰ ਦੇ ਸਾਈਨ ਕਰਾ ਕੇ ਉਹਨੂੰ ਆਪਣਾ ਕਬਜ਼ਾ ਕਰਾਤਾ, ਜਦ ਕਿ ਉਹ ਸਰਾਸਰ ਗਲਤ ਹੈਗਾ। ਉਹਨੂੰ ਮਹਿੰਦਰ ਨੂੰ ਜਦ ਕਹਿੰਦਾ ਸੀ, ਮਹਿੰਦਰ ਆਪਣਾ ਜਿਹੜਾ ਪਾਪੂਲਰ ਲਾਇਆ ਸੀ ਉਹ ਆਪਣਾ ਹਿੱਸਾ ਦੇ ਦੇ, ਸਾਨੂੰ ਕੋਈ ਇਤਰਾਜ਼ ਨਹੀਂ। ਪਹਿਲਾਂ ਪੰਚ ਇੱਥੇ ਥਾਣੇ ਵੀ ਗੱਲ ਹੋਈ ਆ, ਉਸ ਵੇਲੇ ਆਪਣਾ ਪੱਖ ਦੱਸਿਆ ਵੀ ਸਾਡਾ ਅਸੀਂ ਵੀਹ ਲੱਖ ਰੁਪਏ ਲੈ- ਲੈਣਾ ਸੀਗਾ, ਪਰ ਸਾਡਾ ਵੀਹ ਲੱਖ ਰੁਪਏ ਲੈ ਕੇ ਸਾਡੇ ਬੱਚਿਆਂ ਨੇ ਬਾਹਰ ਜਾਣਾ ਸੀਗਾ, ਇਮੀਗ੍ਰੇਸ਼ਨ ਦਾ ਚੱਕਰ ਸੀਗਾ, ਇਹਦੇ ਸਾਡੀ ਪਟੀਸ਼ਨਾਂ ਕੀਤੀਆਂ ਸੀਗੀਆਂ, ਠੀਕ ਹੈ ਜੀ।
ਵੀਹ ਲੱਖ ਰੁਪਏ ਕਿਸ ਗੱਲ ਦਾ ਲੈਣਾ ਸੀ?
ਉਹਦੇ
ਤੁਹਾਡੇ ਕੋਲ
ਉਹ ਉਹ
ਕਰਕੇ
ਕੋਈ ਸਬੂਤ ਹੈ
ਕੋਈ ਸਬੂਤ, ਕੋਈ
ਨਹੀਂ,
ਕੋਈ ਵੀਹ ਲੱਖ ਦੇ?
ਚੈੱਕ ਕੋਈ?
ਇਹਦੇ ਬਾਰੇ ਅਸੀਂ ਅਸੀਂ ਛੱਡ ਦਿੱਤਾ। ਜਿਸ ਵੇਲੇ ਉਹ ਕਸਮ ਖਾਣ ਨੂੰ ਤਿਆਰ ਹੋ ਗਿਆ ਵੀ ਮੈਂ ਨਹੀਂ ਲਾਇਆ, ਅਸੀਂ ਆਪਾਂ ਉਹਦਾ ਮਸਲਾ ਹੀ ਛੱਡ ਦਿੱਤਾ।
ਠੀਕ ਠੀਕ। ਤੇ ਉਹ ਮਤਲਬ ਕਬਜ਼ਾ, ਸੌਰੀ, ਜਿਹੜਾ ਉਹ ਕਬਜ਼ਾ ਹੈਗਾ ਉਹ ਵੀਹ ਲੱਖ ਰੁਪਏ ਕਰਕੇ ਤੇ ਨਹੀਂ ਤੁਸੀਂ ਕਬਜ਼ਾ ਕਰ ਲਿਆ?
ਨਾ ਨਾ, ਉਹਦੇ ਨਾਲ ਕੋਈ ਸੰਬੰਧ ਨਹੀਂ ਹੈ ਕੋਈ ਵੀ। ਇਹ ਸਿਰਫ ਸਾਡੇ ਸਭ ਤੋਂ ਬੜਾ ਪਟਵਾਰੀ ਸਾਡੇ ਉਹਦਾ ਜਿਹੜਾ ਕਾਨੂੰਗੋ ਸਾਹਿਬ ਰਿਟਾਇਰ ਹੋਏ ਆ, ਤੇ ਉਧਰੋਂ ਇਧਰ ਮਹਿੰਦਰ ਸਿੰਘ ਦਾ ਆਪਸ ਵਿੱਚ ਹੈਗਾ।
ਆਪਾਂ ਇਹ- ਹਾਂਜੀ, ਬੋਲੋ।
ਉਹਨਾਂ ਦਾ ਉਹਨਾਂ ਦਾ ਕਹਿਣਾ ਕਿ ਸਾਡਾ ਜਿਹੜਾ ਇਹ ਪਿੰਡ ਦਾ ਮਾਮਲਾ, ਬਾਹਰਲੇ ਬੰਦੇ ਆ ਕੇ ਇੱਥੇ ਇਨਵੋਲਵ ਹੁੰਦੇ ਆ, ਅਮ, ਲੜਾਈ ਝਗੜਾ ਦੇ ਗਾਲੀ ਗਲੋਚੀ ਕਰਦੇ। ਕੀ ਕਹਿਣਾ ਇਹਦੇ ਬਾਰੇ?
ਨਹੀਂ, ਜਦੋਂ ਸਾਡੀ ਪੰਚਾਇਤ ਨਾ ਸੁਣੇ ਤਾਂ ਸਾਨੂੰ ਬਾਹਰੋਂ ਤਾਂ ਮਦਦ ਲੈਣੀ ਪੈਣੀ ਆ। ਮੈਂ ਬਲਾਕ ਆਪਣਾ ਬਲਾਕ ਸਮਿਤੀ ਮੈਂਬਰ ਵੀ ਹਾਂ, ਮੈਂ ਬਹੁਜਨ ਸਮਾਜ ਪਾਰਟੀ ਦਾ ਜ਼ਿਲ੍ਹਾ ਵਾਈਸ ਪ੍ਰਧਾਨ ਵੀ ਹਾਂ, ਤਾਂ ਮੇਰਾ ਹੱਕ ਬਣਦਾ ਹੈ ਵੀ ਬਾਕੀ ਮੈਂ ਮਦਦ ਲੈ ਸਕਦਾ ਹਾਂ। ਇਹ ਜਿਹੜੀ ਜਿਹੜੀ ਸਰਪੰਚ ਨੇ ਇੱਕ ਤਰਫਾ ਕਰ ਅਦਾ ਕੀਤਾ ਹੈ, ਉਹਨੂੰ ਮੋਹਰ ਲਾਈ ਆ ਤੇ ਉਹਦੇ ਕਹਿਣ ਤੇ ਕੀਤਾ, ਉਹਦੇ ਅਸੀਂ ਬੀਡੀਪੀ ਨੂੰ ਸ਼ਿਕਾਇਤ ਦਿੱਤੀ ਉਹ ਆਲਰੇਡੀ।